ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ Udaari Videshan Nu ਤੇ ਇੱਕ ਵਾਰੀ ਫਿਰ ਤੋਂ ਤੁਹਾਡੇ ਲਈ ਨਈ ਇਨਫੋਰਮੇਸ਼ਨ ਲੈ ਕੇ ਹਾਜ਼ਰ ਹਾਂ, ਕਿਵੇਂ ਤੁਸੀਂ ਵਿਦੇਸ਼ ਜਾ ਸਕਦੇ ਹੋ। ਬਹੁਤ ਸਾਰੇ ਸਟੂਡੈਂਟ ਨੇ ਜਿਹੜੇ ਹੁਣ ਵੀ ਵਿਦੇਸ਼ ਜਾਣ ਦੇ ਲਈ ਵੱਖ-ਵੱਖ ਕੰਸਲਟੈਂਟ ਕੋਲੇ ਜਾਂ ਵੱਖ-ਵੱਖ ਜਿਹੜੇ ਅਹ, ਸਹੀ ਤਰੀਕੇ ਨਾਲ ਗਾਈਡੈਂਸ ਨਹੀਂ ਦਿੰਦੇ ਉਹਨਾਂ ਕੋਲੇ ਜਿਹੜੇ ਅਹ, ਉਲਝ ਰਹੇ ਆ, ਉਹਨਾਂ ਨੂੰ ਪਤਾ ਨਹੀਂ ਲੱਗ ਰਿਹਾ ਕਿ ਕਿਵੇਂ ਅਸੀਂ ਵਿਦੇਸ਼ ਜਾਈਏ, ਕਿਹੜੇ-ਕਿਹੜੇ ਡਾਕੂਮੈਂਟ ਲੱਗਣੇ ਆ। ਖਾਸ ਤੌਰ ਤੇ ਨਵੀਆਂ-ਨਵੀਆਂ ਜਿਹੜੀਆਂ ਚੇਂਜਿੰਗ ਹੋ ਰਹੀਆਂ ਨਾ, ਉਸ ਨੂੰ ਲੈ ਕੇ ਸਟੂਡੈਂਟ ਬਹੁਤ ਪਰੇਸ਼ਾਨ ਹੈ। ਇਵਨ ਕਿ ਕੰਸਲਟੈਂਟ ਵੀ ਪਰੇਸ਼ਾਨ ਹੈ ਕਿ ਆਖਰਕਾਰ ਕਿਹੜੇ ਰੂਲ ਦੇ ਤਹਿਤ ਸਟੂਡੈਂਟ ਵਿਦੇਸ਼ ਜਾ ਸਕਦੇ ਆ। ਕਦੇ ਇਸ ਦਾ ਲੱਗਦਾ ਕਿ ਆਸਟ੍ਰੇਲੀਆ visa ਦੇਣ ਲੱਗ ਗਿਆ, ਕਦੇ ਐਵੇਂ ਖਬਰ ਆ ਜਾਂਦੀ ਹੈ ਕਿ ਆਸਟ੍ਰੇਲੀਆ visa ਨਹੀਂ ਦੇ ਰਿਹਾ, ਕਦੇ ਖਬਰ ਆ ਰਹੀ ਹੈ ਕਿ ਅ, ਤੁਹਾਨੂੰ ਫੰਡਿੰਗ ਦੀ ਲੋੜ ਨਹੀਂ, ਕਦੇ ਖਬਰ ਆ ਰਹੀ ਕਿ ਆਈਲੈਟਸ ਦੀ ਲੋੜ ਨਹੀਂ। ਬਹੁਤ ਸਾਰੀਆਂ ਨਿਊਜ਼ ਨੇ ਜਿਹੜੀਆਂ ਪਿਛਲੇ ਦਿਨਾਂ ਦੇ ਵਿੱਚ ਸਾਹਮਣੇ ਆਈਆਂ। ਸਾਰੇ ਸਵਾਲਾਂ ਦੇ ਜਵਾਬ ਲਵਾਂਗੇ, ਨਾਲ ਦੀ ਨਾਲ ਸ਼ੈਨਗਨ ਦੀ ਵੀ ਗੱਲ ਕਰਾਂਗੇ, ਅ, ਕਿਵੇਂ ਤੁਸੀਂ ਸ਼ੈਨਗਨ ਦਾ ਸਟੱਡੀ visa ਲੈ ਸਕਦੇ ਹੋ, ਯੂਰਪ ਦੇ ਵਿੱਚ ਪੜ੍ਹਾਈ ਕਰ ਸਕਦੇ ਹੋ ਔਰ ਯੂਰਪ ਦੇ ਵਿੱਚ ਪੜ੍ਹਾਈ ਦੇ ਨਾਲ ਨਾਲ ਕਮਾਈ ਵੀ ਚੰਗੀ ਕੀਤੀ ਜਾ ਸਕਦੀ ਹੈ। ਯੂਕੇ ਬਾਰੇ ਵੀ ਗੱਲ ਕਰਾਂਗੇ, ਯੂਕੇ ਦੇ ਵਿੱਚ without ielts ਕੀ ਕੀ ਆਪਸ਼ਨਸ ਹੈਗੀਆਂ ਨੇ, ਹੋਰ ਚੰਗੀਆਂ ਕੰਟਰੀਜ਼ ਕਿਹੜੀਆਂ ਹੈਗੀਆਂ, ਜਿਵੇਂ ਸਿੰਗਾਪੁਰ ਦੀ ਗੱਲ ਕਰੀਏ, ਜਿੱਥੇ ਜਿਹੜੇ ਸਟੂਡੈਂਟਸ ਦਾ ਸਟੱਡੀ ਦਾ ਲੰਬਾ Gap ਹੈ ਉਹ ਕਿਵੇਂ ਜਾ ਸਕਦਾ। ਸਾਰੇ ਸਵਾਲਾਂ ਦੇ ਜਵਾਬ ਲਵਾਂਗੇ। ਨੰਬਰ ਵੀ ਫਲੈਸ਼ ਕਰ ਰਹੇ ਹਾਂ, ਤੁਸੀਂ ਕਾਲ ਕਰ ਸਕਦੇ ਹੋ ਇਸ ਨੰਬਰ ਦੇ ਉੱਤੇ ਔਰ ਜਾਣਕਾਰੀ ਹਾਸਲ ਕਰ ਸਕਦੇ ਹੋ। ਸਾਡੇ ਨਾਲ ਅੱਜ ਦੇ ਜਿਹੜੇ visa ਐਕਸਪਰਟ ਸਾਡੇ ਮਹਿਮਾਨ ਹੈਗੇ ਆ ਗੁਰਪ੍ਰੀਤ ਕੌਰ ਬਾਠ ਮੈਮ, ਕ੍ਰੀਏਟਿਵ ਫਿਊਚਰ ਕਾਉਂਸਲਿੰਗ ਤੋਂ। ਬਹੁਤ ਬਹੁਤ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, thank you.
ਅਹ ਸਭ ਤੋਂ ਪਹਿਲਾਂ ਆਪਾਂ ਆਸਟ੍ਰੇਲੀਆ ਦੀ ਗੱਲ ਕਰਦੇ ਹਾਂ। ਪਿੱਛੇ ਜਿਹੇ ਇੱਕ ਨਿਊਜ਼ ਆਈ ਸੀ ਕਿ ਆਸਟ੍ਰੇਲੀਆ ਦੇ ਵਿੱਚ ਹੁਣ ਆਈਲੈਟਸ ਦੀ ਵੀ ਲੋੜ ਨਹੀਂ ਤੇ ਫੰਡਾਂ ਦੀ ਵੀ ਲੋੜ ਨਹੀਂ, ਤੇ ਉਸ ਤੋਂ ਬਾਅਦ ਕੀ ਰੁਝਾਨ ਮਿਲਿਆ, ਕਿੰਨੇ ਕੁ ਵੀਜ਼ਾਸ ਆਉਣ ਲੱਗੇ ਆ ਜਾਂ ਫਿਰ ਫਾਈਲਾਂ ਲੱਗ ਰਹੀਆਂ ਜਾਂ ਨਹੀਂ ਲੱਗ ਰਹੀਆਂ? ਕਈ ਕੰਸਲਟੈਂਟ ਦਾ ਇਹ ਕਹਿਣਾ ਹੈ ਕਿ ਜਿਹੜੀ ਕਾਲਜ ਜਾਂ ਯੂਨੀਵਰਸਿਟੀਜ਼ ਨੇ ਉਹ ਫੰਡਿੰਗ ਵੀ ਮੰਗ ਰਹੇ ਆ ਔਰ ਆਈਲੈਟਸ ਵੀ ਮੰਗ ਰਹੇ ਆ।
ਦੇਖੋ, ਅਹ ਜਦੋਂ ਦਾ ਆਸਟ੍ਰੇਲੀਆ ਇੰਡੀਆ ਅਸੈਸਮੈਂਟ ਲੈਵਲ ਟੂ ਦੇ ਵਿੱਚ ਆਇਆ ਆਸਟ੍ਰੇਲੀਆ ਦੇ ਵਿੱਚ, ਉਦੋਂ ਤੋਂ ਲੈ ਕੇ ਹੁਣ ਤੱਕ ਦੀ ਜਿਹੜੀ ਨਿਊਜ਼ ਹੈ, ਇੱਕ ਤਾਂ ਸਭ ਤੋਂ ਵੱਡਾ ਜਿਹੜਾ ਝੂਠ ਹੈ ਕਿ ਆਈਲੈਟਸ ਨਹੀਂ ਰਿਕੁਆਇਰਡ, ਪੀਟੀਈ ਨਹੀਂ ਰਿਕੁਆਇਰਡ ਜਾਂ ਤੁਹਾਡੀ ਕਿਸੇ ਵੀ ਤਰ੍ਹਾਂ ਦੀ ਬੈਂਕਿੰਗ ਜਿਹੜੀ ਆ ਉਹ ਰਿਕੁਆਇਰਮੈਂਟ ਨਹੀਂ ਆ। ਇਹੋ ਅਜਿਹਾ ਕੁਝ ਨਹੀਂ ਹੈ। ਜੇ ਕਿਸੇ ਵੀ ਕਾਲਜ ਜਾਂ ਯੂਨੀਵਰਸਿਟੀ ਨੇ ਤੁਹਾਨੂੰ visa ਗ੍ਰਾਂਟ ਕਰਨਾ, ਉਹਦੇ ਲਈ ਤੁਹਾਨੂੰ ਆਈਲੈਟਸ ਵੀ ਰਿਕੁਆਇਰਮੈਂਟ ਹੈ, ਪੀਟੀਈ ਦੀ ਵੀ ਰਿਕੁਆਇਰਮੈਂਟ ਆ। ਆਈਲੈਟਸ ਜਾਂ ਪੀਟੀਈ ਚੋਂ ਤੁਸੀਂ ਕੋਈ ਵੀ ਇੱਕ ਚੂਜ਼ ਕਰ ਸਕਦੇ ਹੋ ਤੇ ਬੈਂਕਿੰਗ ਦੀ ਪ੍ਰੋਪਰ ਤੁਹਾਡੀ ਜਿਹੜੀ ਕਿ ਜਸਟੀਫਿਕੇਸ਼ਨ ਦੇ ਨਾਲ ਰਿਕੁਆਇਰਮੈਂਟ ਆ। ਇੰਡੀਆ ਅਸੈਸਮੈਂਟ ਲੈਵਲ ਟੂ ਦੇ ਵਿੱਚ ਆਉਣ ਤੋਂ ਬਾਅਦ ਜੇ ਮੈਂ ਗੱਲ ਕਰਾਂ, visa ਸਕਸੈਸ ਰੇਸ਼ੋ ਜਿਹੜੀ ਆ ਉਹ ਵਧੀ ਆ। ਕਿਤੇ ਨਾ ਕਿਤੇ ਐਮਬੈਸੀ ਨੇ visa ਦੇਣੇ ਜਿਹੜੇ ਉਹ ਸਟਾਰਟ ਕਰ ਦਿੱਤੇ ਆ। ਇਸ ਕਰਕੇ ਤੁਹਾਨੂੰ ਜਿਹੜੀਆਂ ਇਵੇਂ ਦੀਆਂ ਅਫਵਾਹਾਂ ਨੇ ਕਿ without ielts ਜਾਂ ਵਿਦਆਊਟ ਪੀਟੀਈ ਤੁਸੀਂ ਆਸਟ੍ਰੇਲੀਆ ਸਟੱਡੀ visa ਅਪਲਾਈ ਕਰ ਸਕਦੇ ਹੋ, ਇਹ ਬਿਲਕੁਲ ਗਲਤ ਹੈ। ਜੇ ਤੁਸੀਂ ਅਪਲਾਈ ਕਰਨਾ ਚਾਹੁੰਦੇ ਹੋ without ielts, without PTE, ਤਾਂ ਸਾਡੇ ਕੋਲ ਕਲਚਰ ਸਟੱਡੀ ਐਕਸਚੇਂਜ ਪ੍ਰੋਗਰਾਮ ਹੈਗਾ ਹੈ, ਜਿਹਦੇ ਵਿੱਚ ਅਪਲਾਈ ਕਰਕੇ ਜਾਇਆ ਜਾ ਸਕਦਾ ਹੈ, ਜਿਹੜਾ ਕਿ ਅਸੀਂ ਬੜੇ ਹੀ ਲੰਬੇ ਟਾਈਮ ਤੋਂ ਕਰਦੇ ਸੀਗੇ। ਫਿਰ ਕੁਝ ਚੇਂਜਸ ਆਈਆਂ ਕਲਚਰ ਸਟੱਡੀ ਐਕਸਚੇਂਜ ਪ੍ਰੋਗਰਾਮ ਦੇ ਵਿੱਚ, ਜਿਹੜਾ ਕਿ ਮੈਂ ਟਰਾਂਸਪੇਰੈਂਟ ਤਰੀਕੇ ਨਾਲ ਤੁਹਾਨੂੰ ਜਿਹੜਾ ਸਮਝਾਉਣਾ ਚਾਹੁੰਦੀ ਹਾਂ ਕਿ ਉੱਥੇ ਜਾ ਕੇ ਤੁਹਾਡਾ ਜਿਹੜਾ ਸਟੱਡੀ ਪਰਮਿਟ ਉਹ ਕਨਵਰਟ ਨਹੀਂ ਹੋਊਗਾ। ਹੁਣ ਉਹਦੇ ਵਿੱਚ ਅਸੀਂ ਹੋਰ ਟੈਕਨੀਕਲ ਪੁਆਇੰਟ ਜਿਹੜਾ ਹੈ ਇਹ ਧਿਆਨ ਵਿੱਚ ਰੱਖ ਕੇ ਕਿ ਬੱਚੇ ਦਾ ਸਟੱਡੀ ਪਰਮਿਟ ਦਾ ਨਹੀਂ ਕਨਵਰਟ ਹੋ ਸਕਦਾ, ਪਰ ਜੇ ਉਹ ਕਲਚਰ ਸਟੱਡੀ ਐਕਸਚੇਂਜ ਪ੍ਰੋਗਰਾਮ ਦੇ ਵਿੱਚ ਜਾ ਰਿਹਾ ਤੇ ਉਹਨੂੰ ਤਿੰਨ ਮਹੀਨੇ ਦੀ ਜਿਹੜੀ ਉੱਥੇ ਸਟੱਡੀ ਆ ਉਹ ਉਹ ਕਰਨ ਦੇ ਪ੍ਰੋਪਰ ਰਾਈਟਸ ਹੁੰਦੇ ਨੇ, ਚਾਹੇ ਉਹ ਕਿਸੇ ਵੀ ਟੂਰਿਸਟ visa ਤੇ ਹੋਵੇ, ਚਾਹੇ ਕਲਚਰ ਐਕਸਚੇਂਜ ਪ੍ਰੋਗਰਾਮ ਲਈ ਜਾ ਰਿਹਾ ਹੋਵੇ। ਉਹ ਤਿੰਨ ਮਹੀਨੇ ਦੇ ਅੰਦਰ ਅੰਦਰ।
ਆਪਾਂ ਉੱਥੇ ਟ੍ਰੇਡ ਕੋਰਸ ਕਰਾਂਗੇ, ਉਹ ਟ੍ਰੇਡ ਕੋਰਸ ਦੇ ਬਿਹਾਫ ਤੇ ਆਪਾਂ then ਆਪਣਾ work permit ਅਪਲਾਈ ਕਰ ਸਕਦੇ ਹਾਂ। ਇਸ ਕਰਕੇ ਆਸਟ੍ਰੇਲੀਆ ਦੇ ਵਿੱਚ ਹੁਣ ਕਲਚਰ ਦੇ ਬੈਕ ਟੂ ਬੈਕ ਕੇਸ ਸਾਡੇ ਕੋਲ ਆ ਰਹੇ ਨੇ, ਜਿਹੜੇ ਬੱਚੇ ਸਾਡੇ ਕੋਲ ਆ ਰਹੇ ਨੇ, ਜਿਹੜੇ ਆਪਣੀ ਰਿਫਿਊਜ਼ਲ ਲੈ ਕੇ ਆ ਰਹੇ ਨੇ, ਜਿਹੜੇ ਰੀਸੈਂਟ ਪਾਸ ਆਊਟ ਸੀਗੇ। ਪਹਿਲਾਂ ਤਾਂ ਅਸੀਂ ਉਹਦੇ ਵਿੱਚ ਇਹ ਚੀਜ਼ ਕੁਲਵਿੰਦਰ ਜੀ ਦੇਖ ਰਹੇ ਹਾਂ ਕਿ ਬੱਚੇ ਦੀ ਜਿਹੜੀ ਰੀਸੈਂਟ ਰਿਫਿਊਜ਼ਲ ਆ, ਉਹ ਰਿਫਿਊਜ਼ਲ ਦੇ ਕੀ ਰੀਜ਼ਨਸ ਨੇ, ਉਹਦਾ ਜੀਟੀ ਕ੍ਰਾਈਟੇਰੀਆ ਰੀਜ਼ਨ ਹੈ, ਉਹਦੀ ਬੈਂਕਿੰਗ ਰੀਜ਼ਨ ਹੈ, ਜਾਂ ਫਿਰ ਉਹਦੀ ਜਿਹੜੀ ਐਸਓਪੀ ਆ, ਸਟੇਟਮੈਂਟ ਆਫ ਪਰਪਸ ਦਿੱਤਾ ਗਿਆ ਹੈ, ਉਹ ਰੀਜ਼ਨ ਆ। ਜੇ ਤਾਂ ਉਹਨਾਂ ਵਿੱਚੋਂ ਕੋਈ ਕਮੀ ਪੇਸ਼ੀ ਕਰਕੇ ਬੱਚੇ ਦਾ ਰਿਫਿਊਜ਼ ਕੀਤਾ ਜਾ ਰਿਹਾ ਹੈ, ਤੇ ਕੀ ਉਹਦਾ ਜਿਹੜਾ ਇੱਕ ਉਹਦੀ ਅਸੈਸਮੈਂਟ ਜਿਹੜੀ ਲਈ ਗਈ ਉਹ ਬਿਲਕੁਲ ਠੀਕ ਸੀਗੀ ਕਾਲਜ ਜਾਂ ਯੂਨੀਵਰਸਿਟੀ 'ਚ ਜਿਹਦੇ 'ਚ ਐਡਮਿਸ਼ਨ ਦਵਾਈ ਆ, ਕਿ ਬੱਚੇ ਦਾ ਜਿਹੜਾ ਕੋਰਸ ਹੈ, ਮੇਨ ਕੋਰਸ ਜਿਹੜਾ ਲਿਆ ਗਿਆ, ਉਹ ਮੇਨ ਕੋਰਸ ਦੇ ਆਧਾਰ ਤੇ ਉਹਦੇ ਅਕੈਡਮਿਕ ਚੋਂ ਸਕੋਰ ਜਿਹੜੇ ਉਹ ਪ੍ਰੋਪਰ ਨੇ। ਜੇ ਕਿਤੇ ਵੀ ਕਮੀ ਪੇਸ਼ੀ, ਜਿਵੇਂ ਦਾ ਪ੍ਰੋਫਾਈਲ ਆ, ਅਸੀਂ ਉਵੇਂ ਬੱਚੇ ਨੂੰ ਅੱਗੇ ਗਾਈਡ ਕਰਕੇ ਚੱਲ ਰਹੇ ਹਾਂ। ਅਗਰ ਬੱਚੇ ਨੂੰ ਸਾਨੂੰ ਲੱਗਦਾ ਹੈ ਕਿ ਦੁਬਾਰਾ ਸਟੱਡੀ visa ਰਿਫਿਊਜ਼ਲ ਤੋਂ ਬਾਅਦ ਅਪਲਾਈ ਕਰਕੇ ਜਾਇਆ ਜਾ ਸਕਦਾ ਹੈ, ਤਾਂ ਅਸੀਂ ਸਟੱਡੀ ਪਰਮਿਟ ਗਾਈਡ ਕਰ ਰਹੇ ਹਾਂ। ਨਹੀਂ ਤੇ ਆਸਟ੍ਰੇਲੀਆ ਕਲਚਰ ਐਕਸਚੇਂਜ ਪ੍ਰੋਗਰਾਮ ਸਾਡੇ ਕੋਲ ਅਵੇਲੇਬਲ ਆ, ਜਿਹੜਾ ਕਿ ਅਸੀਂ ਪਹਿਲਾਂ ਸਟੱਡੀ ਐਕਸਚੇਂਜ ਪ੍ਰੋਗਰਾਮ ਦੇ ਵਿੱਚ ਬੱਚਿਆਂ ਨੂੰ ਸਮਝਾਉਂਦੇ ਸੀ। ਹੁਣ ਅਸੀਂ ਆਸਟ੍ਰੇਲੀਆ ਐਕਸਚੇਂਜ ਪ੍ਰੋਗਰਾਮ ਜਿਹੜਾ ਟ੍ਰੇਡ ਕੋਰਸ ਦੇ ਨਾਲ ਨਾਲ ਅਸੀਂ ਬੱਚਿਆਂ ਨੂੰ ਉੱਥੇ work permit ਸਮਝਾ ਰਹੇ ਹਾਂ ਕਿ work permit ਕਿਵੇਂ ਕਨਵਰਟ ਕਰਾਇਆ ਜਾ ਸਕਦਾ ਹੈ ਔਰ ਕਿਵੇਂ ਬੱਚੇ ਦੇ ਰਾਈਟਸ ਨੇ। ਔਰ ਇੱਕ ਗੱਲ ਬੱਚੇ ਧਿਆਨ ਦੇ ਵਿੱਚ ਰੱਖਣ, ਲੋਕੇਸ਼ਨ ਪ੍ਰੈਫਰੈਂਸ ਨਾਲ ਕੋਈ ਵੀ ਬੱਚਾ ਖਾਸ ਕਰਕੇ ਆਸਟ੍ਰੇਲੀਆ ਐਕਸਚੇਂਜ ਪ੍ਰੋਗਰਾਮ ਜਿਹੜਾ ਅਸੀਂ ਦੇ ਰਹੇ ਹਾਂ ਉਹਦੇ ਵਿੱਚ ਨਾ ਆਵੇ। ਹਾਂ, ਸਟੱਡੀ ਪਰਮਿਟ ਵਾਲਾ ਆ ਸਕਦਾ, ਉਹਦੇ ਵਿੱਚ ਅਸੀਂ ਦੇਖ ਸਕਦੇ ਹਾਂ ਜੇ ਤੁਹਾਡਾ ਓਵਰਆਲ ਸਕੋਰ ਛੇ ਹੈ, ਕਿਸੇ ਵੀ ਮੋਡਿਊਲ ਤੋਂ ਸਾਢੇ ਪੰਜ ਆ, ਫਿਰ ਅਸੀਂ ਦੇਖ ਲਾਂਗੇ, ਤੇ ਤੁਹਾਡਾ ਜਿਹੜਾ ਅਕੈਡਮਿਕ ਆ ਸੱਠ ਹੈ, ਫਿਰ ਅਸੀਂ ਦੇਖ ਲਾਂਗੇ ਕਿ ਹਾਂ ਵੀ ਤੁਹਾਡਾ ਕੋਈ ਵੀ ਜਿਹੜੀ ਕੋਈ ਲੋਕੇਸ਼ਨ ਪ੍ਰੈਫਰੈਂਸ ਆ ਉਹਦੇ ਵਿੱਚ ਅਸੀਂ ਅਪਲਾਈ ਕਰਕੇ ਤੁਹਾਡਾ visa ਲੈ ਸਕਦੇ ਆ। ਅਦਰਵਾਈਜ਼ ਲੋਕੇਸ਼ਨ ਪ੍ਰੈਫਰੈਂਸ ਨਾ ਰੱਖ ਕੇ visa ਪ੍ਰੈਫਰੈਂਸ ਦੇ ਨਾਲ ਸਟੂਡੈਂਟ ਸਾਡੇ ਕੋਲ ਆਵੇ, ਤਾਂ ਕਿ ਅਸੀਂ ਪ੍ਰੋਪਰ ਗਾਈਡ ਕਰਕੇ ਜਿਹੜਾ ਇੱਕ ਸਾਡਾ ਮੋਟਿਵ ਹੈ visa ਲੈਣਾ ਤੇ ਆਪਣੇ ਡ੍ਰੀਮ ਕੰਟਰੀ ਪਹੁੰਚਣਾ, ਅਸੀਂ ਉਹਦੇ ਉੱਤੇ ਫੋਕਸ ਕਰਕੇ ਕੰਮ ਕਰ ਸਕੀਏ।
ਬਿਲਕੁਲ, ਵੀਜ਼ਾਸ ਬਿਲਕੁਲ ਆ ਰਹੇ ਆ। ਜੇਕਰ ਤੁਸੀਂ ਚੰਗੇ ਕੰਸਲਟੈਂਟ ਦੇ ਨਾਲ ਮਿਲਦੇ ਹੋ ਜਾਂ ਉਸਦੇ ਕੋਲ ਜਾਂਦੇ ਹੋ ਤਾਂ ਤੁਹਾਨੂੰ ਸਹੀ ਗਾਈਡੈਂਸ ਲੈ ਕੇ ਵਿਦੇਸ਼ ਜਾਣ ਦੇ ਵਿੱਚ ਜ਼ਰੂਰ ਹੈਲਪ ਹੋਊਗੀ ਕਿ ਕਿਵੇਂ ਤੁਸੀਂ ਜਾ ਸਕਦੇ ਹੋ। ਔਰ ਇਸ ਦੇ ਲਈ ਅਸੀਂ ਨੰਬਰ ਵੀ ਫਲੈਸ਼ ਕਰ ਰਹੇ ਹਾਂ, ਤੁਸੀਂ ਕਾਲ ਕਰੋ। ਜੇਕਰ ਤੁਸੀਂ ਮੈਮ ਨੂੰ ਮਿਲਣਾ ਚਾਹੁੰਦੇ ਹੋ ਤਾਂ ਇੱਕ ਫੇਸ ਮੋਹਾਲੀ ਆ ਕੇ ਮਿਲ ਸਕਦੇ ਹੋ, ਜਲੰਧਰ, ਅਹਿਮਦਾਬਾਦ, ਹੈਦਰਾਬਾਦ ਦੇ ਵਿੱਚ ਵੀ ਕ੍ਰੀਏਟਿਵ ਫਿਊਚਰ ਕੌਂਸਲਰ ਦੇ ਆਫਿਸ ਨੇ, ਕਿਸੇ ਵੀ ਨੇੜਲੇ ਆਫਿਸ ਦੇ ਵਿੱਚ ਵਿਜ਼ਿਟ ਕੀਤਾ ਜਾ ਸਕਦਾ। ਆਪਾਂ ਆਸਟ੍ਰੇਲੀਆ ਦੀ ਗੱਲ ਕਰ ਰਹੇ ਹਾਂ ਔਰ ਆਸਟ੍ਰੇਲੀਆ ਦੇ ਜਿਹੜੇ ਵੀਜ਼ੇ ਨੇ ਮੈਮ, ਕਿੰਨੀ ਕੁ ਸਕਸੈਸ ਕੀ ਹੁਣ ਪਹਿਲਾਂ ਨਾਲੋਂ ਜ਼ਿਆਦਾ ਹੈਗਾ ਸਕਸੈਸ ਰੇਟ ਜਾਂ ਘੱਟ ਹੈ, ਜਾਂ ਫਿਰ ਕੋਈ ਇਸ ਤਰ੍ਹਾਂ ਦਾ visa ਆਏ ਆ ਤੁਹਾਨੂੰ, ਜਿਵੇਂ ਕਲਚਰ ਐਕਸਚੇਂਜ ਪ੍ਰੋਗਰਾਮ ਦੇ ਵਿੱਚ ਤੁਸੀਂ ਪਹਿਲਾਂ visa ਲਏ ਆ, ਮੈਂ ਵੀਡੀਓ ਦੇਖ ਰਿਹਾ ਸੀ, ਕਿ ਹੁਣ ਵੀ ਉਸ ਤਰ੍ਹਾਂ ਦਾ ਕੋਈ ਕੈਟਾਗਰੀਜ਼ ਹੈਗੀ ਹੈ ਜਿੱਥੇ visa ਲਿਆ ਜਾ ਸਕਦਾ?
ਬਿਲਕੁਲ ਜੀ, ਮੈਂ ਜਿਵੇਂ ਹੁਣੇ ਸਮਝਾਇਆ ਕਿ ਇੱਕ ਤਾਂ ਇੰਡੀਆ ਅਸੈਸਮੈਂਟ ਲੈਵਲ ਟੂ ਦੇ ਵਿੱਚ ਆ ਗਿਆ, ਜਿਹਦੇ ਕਰਕੇ ਸਟੱਡੀ ਪਰਮਿਟ ਦੇ ਵਿੱਚ ਵਾਧਾ ਹੋਣਾ ਹੀ ਹੋਣਾ ਹੈ, ਸਟੂਡੈਂਟ ਨੂੰ visa ਜਿਹੜੇ ਆ ਆਸਟ੍ਰੇਲੀਆ ਨੇ ਗ੍ਰਾਂਟ ਕਰਨੇ ਹੀ ਕਰਨੇ ਆ। ਦੂਸਰੀ ਗੱਲ ਆ ਗਈ ਹੈ ਕਿ ਜਿਹੜੀ ਆਪਾਂ ਗੱਲ ਕਰ ਰਹੇ ਹਾਂ ਆਸਟ੍ਰੇਲੀਆ ਸਟੱਡੀ ਆਸਟ੍ਰੇਲੀਆ ਕਲਚਰ ਐਕਸਚੇਂਜ ਪ੍ਰੋਗਰਾਮ ਦੀ, ਜਿਹੜਾ ਕਿ ਪਹਿਲਾਂ ਆਪਾਂ ਸਟੱਡੀ ਐਕਸਚੇਂਜ ਪ੍ਰੋਗਰਾਮ ਬੱਚੇ ਨੂੰ ਦਿੰਦੇ ਸੀਗੇ। ਉਸ ਦੇ ਵਿੱਚ ਅਸੀਂ ਤਿੰਨ ਮਹੀਨੇ ਦਾ ਬੱਚੇ ਨੂੰ ਜਿਹੜਾ ਹੈ ਉਹ ਕੋਰਸ ਉੱਥੇ ਟ੍ਰੇਡ ਕੋਰਸ ਗਾਈਡ ਕਰ ਰਹੇ ਹਾਂ, ਜਿਹਦੇ ਵਿੱਚ ਬੱਚੇ ਕੋਲ ਇੱਥੋਂ ਬਿਲਕੁਲ ਰਾਈਟਸ ਹੋਣਗੇ। ਉਹ ਤਿੰਨ ਮਹੀਨੇ ਦਾ ਬੱਚਾ ਉੱਥੇ ਜਾ ਕੇ ਕੋਰਸ ਕਰੇਗਾ, then ਅਸੀਂ ਉਹਨੂੰ work permit ਗਾਈਡ ਕਰਾਂਗੇ ਕਿ work permit ਉਹ ਅੱਗੇ then ਆਪਣਾ ਕਿਵੇਂ ਅਪਲਾਈ ਕਰ ਸਕਦਾ ਹੈ। ਔਰ ਟ੍ਰੇਡ ਕੋਰਸ ਵੀ ਅਸੀਂ ਉਹ ਸੁਜੈਸਟ ਕਰਾਂਗੇ ਬੱਚੇ ਨੂੰ ਜਿਹੜਾ ਔਨ ਡਿਮਾਂਡ ਦੀ, ਕੱਲ੍ਹ ਦੇ ਦਿਨ ਬੱਚੇ ਨੂੰ work permit ਮਿਲਣਾ ਵੀ ਈਜ਼ੀ ਹੋਵੇ ਤੇ ਕੱਲ੍ਹ ਦੇ ਦਿਨ ਬੱਚੇ ਨੂੰ pr ਲੈਣੀ ਵੀ ਈਜ਼ੀ ਹੋਵੇ। ਹੁਣ ਇਹ ਸਾਡਾ focus totally to totally focus ਇਸ ਟਾਈਮ ਆਸਟ੍ਰੇਲੀਆ ਐਕਸਚੇਂਜ ਪ੍ਰੋਗਰਾਮ ਦੇ ਉੱਤੇ ਜ਼ਿਆਦਾ ਹੈ, ਕਿਉਂਕਿ ਜਿਹੜੇ ਬੱਚੇ ਰਿਫਿਊਜ਼ਲ ਵਾਲੇ ਸਾਡੇ ਕੋਲ ਆ ਰਹੇ ਨੇ, ਉਹਨਾਂ ਦੇ ਅੱਗੇ ਕੀ ਹੋ ਸਕਦਾ ਹੈ। ਔਰ ਲੱਗਦਾ ਹੈ ਕਿ ਸਾਨੂੰ ਜੇ ਤਾਂ ਆਸਟ੍ਰੇਲੀਆ ਉਹ ਅਪਲਾਈ ਕਰ ਸਕਦਾ ਤੇ ਅਸੀਂ ਆਸਟ੍ਰੇਲੀਆ ਗਾਈਡ ਕਰ ਰਹੇ ਹਾਂ, ਨਹੀਂ ਉਹਨੂੰ ਅਦਰ ਕੰਟਰੀ ਅਸੀਂ ਸੁਜੈਸਟ ਕਰ ਰਹੇ ਹਾਂ। ਈਵਨ ਕਿ ਯੂਕੇ ਦੇ ਵਿੱਚ ਵੀ ਸਕਸੈਸ ਰੇਟ ਜਿਹੜਾ ਉਹ ਅੱਛਾ ਆ ਰਿਹਾ। ਜਦੋਂ ਬੱਚਾ ਬਿਲਕੁਲ ਹੀ ਸਾਨੂੰ ਲੱਗਦਾ ਕਿ ਹੁਣ ਆਸਟ੍ਰੇਲੀਆ ਜਾ ਨਹੀਂ ਸਕਦਾ, ਇਹਦੀ ਰਿਫਿਊਜ਼ਲ ਦੇ ਇੰਨੇ ਰੀਜ਼ਨਸ ਹੋ ਗਏ ਨੇ, ਜਾਂ ਅਸੀਂ ਆਸਟ੍ਰੇਲੀਆ ਦੇ ਵਿੱਚ ਉਹਦਾ ਜਿਹੜਾ ਕੇਸ ਆ ਉਹ ਕਲੀਅਰ ਨਹੀਂ ਕਰਵਾ ਪਾਵਾਂਗੇ ਜਾਂ visa ਨਹੀਂ ਲਾ ਪਾਵਾਂਗੇ, ਫਿਰ ਅਸੀਂ ਉਹਨੂੰ ਗਾਈਡ ਕਰਦੇ ਹਾਂ ਅਦਰ ਕੰਟਰੀ। ਅਦਰਵਾਈਜ਼ ਸਾਡੇ ਕੋਲ ਆਸਟ੍ਰੇਲੀਆ ਐਕਸਚੇਂਜ ਪ੍ਰੋਗਰਾਮ ਜਿਹੜਾ ਕਲਚਰ ਐਕਸਚੇਂਜ ਪ੍ਰੋਗਰਾਮ ਆ, ਉਹਦੇ ਵਿੱਚ ਅਸੀਂ ਬੱਚਿਆਂ ਨੂੰ ਟ੍ਰੇਡ ਕੋਰਸ ਜਿਹੜੇ ਉਹ ਸੁਜੈਸਟ ਕਰ ਰਹੇ ਹਾਂ, ਉਹਦੇ ਬੇਸ ਤੇ ਤੁਸੀਂ ਅਪਲਾਈ ਕਰਕੇ ਜਾ ਸਕਦੇ ਹੋ। ਕਿਸੇ ਵੀ ਤਰ੍ਹਾਂ ਦੀ ਉਹਦੇ ਵਿੱਚ ਸਾਨੂੰ ਆਈਲੈਟਸ ਦੀ, ਪੀਟੀਈ ਦੀ ਰਿਕੁਆਇਰਮੈਂਟ ਨਹੀਂ ਹੈ, ਬਟ ਇੱਕ ਰੈਗੂਲਰ ਸਟੱਡੀ ਵਾਲਾ ਬੱਚਾ ਹੈ, ਉਹਦੇ ਵਿੱਚ ਆਈਲੈਟਸ, ਪੀਟੀਈ ਦੀ ਰਿਕੁਆਇਰਮੈਂਟ ਹੈ। ਇਹਨਾਂ ਦੋਨਾਂ ਚੀਜ਼ਾਂ ਨੂੰ ਅਲੱਗ-ਅਲੱਗ ਰੱਖਿਓ। ਇੱਕ ਆਸਟ੍ਰੇਲੀਆ ਕਲਚਰ ਐਕਸਚੇਂਜ ਪ੍ਰੋਗਰਾਮ ਆ ਸਾਡੇ ਕੋਲ, ਇੱਕ ਸਾਡੇ ਕੋਲ ਸਟੱਡੀ visa ਹੈ, ਤੇ ਦੋਨੋਂ ਦੇ ਅਲੱਗ-ਅਲੱਗ ਜਿਹੜੇ ਆ ਅਸੈਸਮੈਂਟ ਹੋਣਗੀਆਂ, ਦੋਨਾਂ ਦੀਆਂ ਅਲੱਗ-ਅਲੱਗ ਰਿਕੁਆਇਰਮੈਂਟ ਨੇ, ਅਲੱਗ-ਅਲੱਗ ਤਰੀਕੇ ਨਾਲ ਅਸੀਂ ਬੱਚਿਆਂ ਨੂੰ ਗਾਈਡ ਕਰਾਂਗੇ। ਇਸ ਕਰਕੇ ਇਹਨਾਂ ਦੋਨਾਂ ਚੀਜ਼ਾਂ ਦੇ ਵਿੱਚ ਡਿਫਰੈਂਸ ਆ। ਇਸ ਚੀਜ਼ ਨੂੰ ਮਿਕਸ ਕਰਕੇ ਕੋਈ ਬੱਚਾ ਨਾ ਆਵੇ। ਜੇ ਤਾਂ ਤੁਹਾਡੀ ਸਟੱਡੀ ਦੇ ਵਿੱਚ ਲੰਬਾ Gap ਪੈ ਗਿਆ, ਰਿਫਿਊਜ਼ ਹੋ ਚੁੱਕੇ ਹੋ, ਤੁਹਾਨੂੰ ਲੱਗਦਾ ਕਿ ਤੁਹਾਡਾ ਸਟੱਡੀ ਦਾ ਜਿਹੜਾ ਇੱਕ ਡ੍ਰੀਮ ਸੀਗਾ ਆਸਟ੍ਰੇਲੀਆ ਕੰਟਰੀ ਦੇ ਵਿੱਚ ਉਹ ਪੂਰਾ ਨਹੀਂ ਹੋ ਪਾਇਆ, ਤੇ ਸਾਡੇ ਕੋਲ ਆਸਟ੍ਰੇਲੀਆ ਕਲਚਰ ਐਕਸਚੇਂਜ ਪ੍ਰੋਗਰਾਮ ਹੈਗਾ, ਉਹਦੇ ਵਿੱਚ ਤੁਸੀਂ ਅਪਲਾਈ ਕਰਕੇ ਜਾ ਸਕਦੇ ਹੋ। ਬਟ ਉਹਦੇ ਵਿੱਚ ਵੀ ਅਸੀਂ ਤੁਹਾਡੀ ਫਾਈਲ ਦੀ ਸਭ ਤੋਂ ਪਹਿਲਾਂ ਅਸੈਸਮੈਂਟ ਲਵਾਂਗੇ, then ਤੁਹਾਨੂੰ ਅਸੀਂ ਗਾਈਡ ਕਰਾਂਗੇ ਕਿ ਤੁਸੀਂ ਕਿਵੇਂ ਅਪਲਾਈ ਕਰਕੇ ਤੇ ਕਿਵੇਂ visa ਲੈ ਕੇ ਜਾ ਸਕਦੇ ਹੋ।